ਖੇਡਦੇ ਨੇ ਕੌਡੀ ਜਿਹੜੇ ਡੰਡ ਨਹੀਂ ਉਹ ਗਿਣਦੇ, ਹੱਥਾਂ ਵਿੱਚ ਫੀਤੇ ਫੜ ਹਿੱਕਾਂ ਨਹੀਂ ਉਹ ਮਿਣਦੇ। ਕਬੱਡੀ ਦਾ ਜਨੂਨ ਜਿਹਨੇ ਜਿੰਦੜੀ ਨੂੰ ਲਾ ਲਿਆ, ਬੂਥਗੜੀਆ ਕਹੇ ਨਾ ਉਹਨੇ ਰਹਿੰਦੇ ਜੱਗ ਤੇ ਕਮਾ ਲਿਆ।
ਇਹਦੇ ਨਾਲ ਸਾਡੇ ਜੋ ਪੀੜ੍ਹੀ ਆ, ਨੌਜਵਾਨ ਪੀੜ੍ਹੀ ਆ, ਇਹ ਇਹਨਾਂ ਦੀ ਸੋਚ ਚੰਗੇ ਪਾਸੇ ਲੱਗੂਗੀ।
ਜੀ ਜੀ ਜੀ
ਜੋ ਸਾਡੇ ਬੱਚੇ ਦੇਖ ਰਹੇ ਆ, ਉਹਨਾਂ ਦੇ ਉਹਨਾਂ ਦੇ ਮਨ 'ਚ ਸ਼ੌਂਕ ਜਾਗੂਗਾ।
ਇਹ ਉਤਸ਼ਾਹ ਵਾ, ਇਹਦੇ ਨਾਲ ਆਪਾਂ ਨੂੰ ਪੂਰਾ ਉਤਸ਼ਾਹ ਮਿਲਦਾ ਵੀ ਆਪਣੇ ਜਿਹੜੇ ਬੱਚੇ ਆ ਇਹਨਾਂ ਨਸ਼ਿਆਂ ਤੋਂ ਪਰੇ ਰਹਿਣ।
ਜੀ ਤੁਸੀਂ ਜਿੱਥੇ ਹੀ ਅੱਜ ਬਾਈ ਫਰਵਰੀ ਆ ਤਾਂ ਬਾਈ ਫਰਵਰੀ ਦਾ ਇਕੱਠ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਭਰਵਾਂ ਹੰਗਾਰਾ ਦੇਖਣ ਨੂੰ ਮਿਲ ਰਿਹਾ। ਸਤਿ ਸ੍ਰੀ ਅਕਾਲ ਜੀ, punjab singh channel ਨਾਲ ਜੁੜਿਓ, ਮੈਂ ਹਾਂ ਸੋਨੀ ਬੂਥਗੜੀਆ। ਦੋਸਤੋ, ਇਸ ਵਕਤ ਮੌਜੂਦ ਆ ਪਿੰਡ ਬੂਥਗੜ੍ਹ ਦੇ ਵਿੱਚ, ਜਿੱਥੇ ਗੁਰਦੁਆਰਾ ਸ਼ਹੀਦਾਂ ਸਪੋਰਟਸ ਕਲੱਬ ਦੀ ਟੀਮ ਵੱਲੋਂ ਜੋ ਕਿ ਨੌਵਾਂ ਸ਼ਾਨਦਾਰ ਕਬੱਡੀ ਕੱਪ ਅੱਜ ਕਰਵਾਇਆ ਜਾ ਰਿਹਾ ਹੈ। ਅੱਜ ਬਾਈ ਫਰਵਰੀ ਆ, ਕੱਲ ਵੱਡੇ ਮੈਚ ਹੋਣਗੇ, ਓਪਨ ਮੈਚ ਹੋਣਗੇ। ਉੱਥੇ ਹੀ ਉਚੇਚੇ ਤੌਰ ਤੇ ਬੂਥਗੜ੍ਹ ਦੇ ਵਿੱਚ ਕਬੱਡੀ ਕੱਪ ਦੇ ਵਿੱਚ ਹਾਜ਼ਰੀ ਲਵਾਉਣ ਤੇ ਉਚੇਚੇ ਤੌਰ ਤੇ ਜਸਵਿੰਦਰ ਸਿੰਘ ਵਿੱਕੀ ਤੇ ਨਾਲ ਉਹਨਾਂ ਦੇ ਬਲਵਿੰਦਰ ਸਿੰਘ ਬਿੱਲੂ, ਬਲਵਿੰਦਰ ਸਿੰਘ ਲੱਕੀ ਉਚੇਚੇ ਤੌਰ ਤੇ ਪਹੁੰਚੇ ਆ। ਪਹਿਲਾਂ ਤਾਂ ਅਸੀਂ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਜੀ ਆਇਆਂ ਨੂੰ ਕਰਦੇ ਹਾਂ। ਪਹਿਲਾਂ ਤਾਂ ਜੀ ਬਹੁਤ ਬਹੁਤ punjab singh channel ਤੇ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ
ਅੱਜ ਅਸੀਂ ਪਿੰਡ ਬੂਥਗੜ੍ਹ ਵਿਖੇ ਸਮੂਹ ਇਲਾਕਾ ਨਿਵਾਸੀਆਂ ਵੱਲੋਂ, ਸ਼ਹੀਦਾਂ ਸਪੋਰਟਸ ਕਲੱਬ ਵੱਲੋਂ, ਗ੍ਰਾਮ ਪੰਚਾਇਤ ਦੇ ਸਾਰੇ ਇਲਾਕੇ ਦੇ ਸਹਿਯੋਗ ਨਾਲ ਨੌਵਾਂ ਟੂਰਨਾਮੈਂਟ ਕਬੱਡੀ ਦਾ ਕਰਾਇਆ ਜਾ ਰਿਹਾ ਹੈ।
ਜੀ
ਮੈਂ ਸਾਰੇ ਇਲਾਕਾ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਜੀ
ਜਿਵੇਂ ਦੇ ਹੁਣ ਹਾਲਾਤ ਬਣੇ ਹੋਏ ਆ, ਆਪਾਂ ਸਾਰੇ ਭਾਈਚਾਰੇ 'ਚ ਰਹਿੰਦੇ ਆ, ਦੁਨੀਆ 'ਚ ਰਹਿੰਦੇ ਆ, ਜਿਸ ਟਾਈਮ ਹਾਲਾਤ ਬਹੁਤ ਮਾੜੇ ਆ, ਪਰ ਜੋ ਇਹ ਸਾਡੇ ਸਾਰੀ ਸੰਗਤ ਨੇ ਉਪਰਾਲਾ ਕੀਤਾ, ਇਹ ਬੜੇ ਸ਼ਲਾਘਾਯੋਗ ਆ।
ਜੀ ਜੀ
ਇਹਦੇ ਨਾਲ ਸਾਡੇ ਜੋ ਪੀੜ੍ਹੀ ਆ, ਨੌਜਵਾਨ ਪੀੜ੍ਹੀ ਆ, ਇਹ ਇਹਨਾਂ ਦੀ ਸੋਚ ਚੰਗੇ ਪਾਸੇ ਲੱਗੂਗੀ, ਕਿਉਂਕਿ ਜੋ ਸੰਗਤ ਦਾ ਬਹੁਤ ਅਸਰ ਹੁੰਦਾ।
ਜੀ ਜੀ ਜੀ
ਜੋ ਸਾਡੇ ਬੱਚੇ ਦੇਖ ਰਹੇ ਆ, ਉਹਨਾਂ ਦੇ ਉਹਨਾਂ ਦੇ ਮਨ 'ਚ ਸ਼ੌਂਕ ਜਾਗੂਗਾ। ਸ਼ੌਂਕ ਨਾਲ ਉਹ ਖੇਡਾਂ 'ਚ ਲੱਗਣਗੇ।
ਜੀ
ਖੇਡਾਂ 'ਚ ਜੇ ਆਪਾਂ ਤਰੱਕੀ ਕਰਦੇ ਆ, ਖਿਡਾਰੀ ਬਣਦੇ, ਚੰਗੇ ਅਫਸਰ ਲੱਗਾਂਗੇ।
ਹੂੰ
ਅਫਸਰ ਲੱਗਣ ਨਾਲ ਸਾਡੇ ਇਲਾਕੇ ਦਾ, ਸਾਡੇ ਭਾਈਚਾਰੇ ਦਾ, ਸਾਰਿਆਂ ਦਾ ਮਾਣ ਵੱਧਦਾ।
ਜੀ
ਤਾਂ ਮੈਂ ਸਾਰੇ ਸੰਗਤਾਂ ਨੂੰ ਬੇਨਤੀ ਕਰਦਾ ਵੀ ਸਮੁੱਚੀ ਟੀਮ ਦਾ ਬਹੁਤ ਬਹੁਤ ਸਹਿਯੋਗ ਕਰਨ ਵੱਧ ਤੋਂ ਵੱਧ, ਕਿਉਂਕਿ ਇੱਕ ਬੰਦੇ ਦੇ ਕਰਨ ਦਾ ਕੰਮ ਨਹੀਂ ਹੈ।
ਜੀ ਹੂੰ
ਸਮੁੱਚਾ ਭਾਈਚਾਰਾ ਸਾਰੇ ਰਲ ਕੇ ਆਪਾਂ ਸਹਿਯੋਗ ਕਰੀਏ, ਅੱਗੇ ਤੋਂ ਵੀ ਵੱਧ ਚੜ੍ਹ ਕੇ ਕਰਾਈਏ।
ਹੂੰ ਜੀ
ਇਹ ਸਾਰੀਆਂ ਖੇਡਾਂ ਕਰਾਉਣ ਨਾਲ ਸਾਡੇ ਭਾਈਚਾਰੇ ਦਾ ਬਹੁਤ ਮਾਣ ਵੱਧਦਾ ਔਰ ਅਸੀਂ ਸਾਰੇ ਸਿਰ ਉੱਚਾ ਚੱਕ ਕੇ ਸਾਡੇ ਜੋ ਬੱਚੇ ਅਫਸਰ ਲੱਗਣਗੇ, ਸਾਰਿਆਂ ਦੀ ਤਰੱਕੀ ਹੈ ਇਹਦੇ 'ਚ।
ਜੀ ਹੂੰ ਜੀ
ਸੋ ਇਹ ਸਾਰੇ ਸ਼ੌਂਕ ਖੇਡਾਂ ਤੋਂ ਅਸੀਂ ਸਾਡਾ ਜੀਵਨ ਬਦਲ ਸਕਦੇ।
ਜੀ ਉਹ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਜਿਵੇਂ ਕਿ ਦੇਖਿਆ ਕਿ ਅੱਜ ਕੱਲ੍ਹ ਨਸ਼ਿਆਂ ਦਾ, ਪੰਜ ਦਰਿਆਵਾਂ ਦੀ ਧਰਤੀ ਨਾਲ ਪੰਜਾਬ ਜਾਣੇ ਜਾਂਦੇ ਸੀ, ਪਰ ਛੇਵਾਂ ਦਰਿਆ ਇਸ ਵਕਤ ਨਸ਼ੇ ਦਾ ਬਹੁਤ ਵੱਡਾ ਭਿਆਨਕ ਰੂਪ ਧਾਰ ਚੁੱਕਾ ਵਾ। ਉਹਨਾਂ ਨੌਜਵਾਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਇੱਥੇ ਜੇ ਗੱਲ ਕਰਾਂ ਪਰ ਸਿਆਸਤ ਹੋ ਜਾਂਦੀ, ਪਰ ਜੋ ਮੌਕੇ ਦੇ ਹਾਲਾਤ ਆ ਇਸ ਟਾਈਮ ਨਸ਼ਿਆਂ ਦਾ ਜੋ ਵਜ੍ਹਾ ਆ, ਇਹ ਸਾਡੀ ਨਾਕਾਮ ਸਰਕਾਰਾਂ ਕਰਕੇ।
ਜੀ
ਸੋ ਮੈਂ ਬੱਚਿਆਂ ਨੂੰ ਇਹੀ ਸੰਦੇਸ਼ ਦਿੰਦਾ ਵੀ ਤੁਸੀਂ ਖੇਡਾਂ ਵੱਲ ਧਿਆਨ ਦਿਓ, ਚੰਗੀ ਸੰਗਤ ਨਾਲ ਜੁੜੋ।
ਜੀ
ਚੰਗੀ ਸੰਗਤ ਤੁਹਾਨੂੰ ਖੇਡਾਂ ਨਾਲ ਜੁੜ ਕੇ ਆਊਗੀ, ਤੁਹਾਡੇ ਦਿਮਾਗ 'ਚ ਵਧੀਆ ਸੋਚ ਆਊਗੀ, ਸੋਚ ਨਾਲ ਤੁਸੀਂ ਤਰੱਕੀ ਆਪਣੀ ਤਰੱਕੀ ਦੇ ਲੀਹਾਂ ਤੇ ਜਾਓਗੇ।
ਜੀ
ਖੇਡਾਂ ਖੇਡੋ, ਸਰੀਰ ਤੰਦਰੁਸਤ ਰੱਖੋ, ਤੁਹਾਡਾ ਧਿਆਨ ਪੜ੍ਹਾਈ 'ਚ ਵੀ ਲੱਗੂਗਾ, ਤੁਸੀਂ ਵਧੀਆ ਖਿਡਾਰੀ ਬਣੋਗੇ, ਚੰਗੇ ਅਫਸਰ ਲੱਗੋਗੇ, ਇਹਨਾਂ ਸਾਡਾ ਸਾਡੇ ਭਾਈਚਾਰੇ ਦਾ ਮਾਣ ਵਧੂਗਾ।
ਜੀ ਜੀ ਜੀ
ਸੋ ਮੈਂ ਇਹ ਸੰਦੇਸ਼ ਦਿੰਦਾ ਕਿ ਵੱਧ ਤੋਂ ਵੱਧ ਖੇਡਾਂ ਨਾਲ ਜੁੜੋ, ਭਾਈਚਾਰੇ ਨਾਲ ਜੁੜ ਕੇ ਇਹ ਜੋ ਆਪਾਂ ਉਪਰਾਲਾ ਕਰਦੇ ਇਹਨੂੰ ਅੱਗੇ ਤੋਂ ਵੱਧ ਚੜ੍ਹ ਕੇ ਹੋਰ ਕਰਾਈਏ।
ਜੀ ਜੀ
ਸੋ ਮੈਂ ਬਹੁਤ ਧੰਨਵਾਦ ਕਰਦਾ ਸਮੁੱਚੀ ਟੀਮ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਸਾਰੀ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ।
ਜੀ। ਤਾਜ ਪਰਮਿੰਦਰ ਸਿੰਘ ਸੋਨੂ ਸਰਪੰਚ ਮੌਜੂਦਾ ਗੱਲਬਾਤ ਕਰ ਰਹੇ। ਸਰਪੰਚ ਸਾਹਿਬ, ਇਹ ਦੇਖਿਆ ਕਿ ਅੱਜ ਉਚੇਚੇ ਤੌਰ ਤੇ ਬਾਹਰੋਂ ਐਨ ਆਰ I ਵੀਰ ਵੀ ਇਸ ਕਬੱਡੀ ਕੱਪ ਦੇ ਵਿੱਚ ਸ਼ਮੂਲੀਅਤ ਕਰ ਰਹੇ ਆ, ਤਾਂ ਜਿੱਥੇ ਦੇਖਣ ਨੂੰ ਮਿਲਿਆ ਕਿ ਜਸਵਿੰਦਰ ਸਿੰਘ ਵਿੱਕੀ ਉਚੇਚੇ ਤੌਰ ਤੇ ਪਹੁੰਚਿਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਰੇ ਨਗਰ ਵੱਲੋਂ, ਮੈਂ ਆਪਣੀ ਗ੍ਰਾਮ ਪੰਚਾਇਤ ਵੱਲੋਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ।
ਜੀ
ਸਾਡਾ ਭਾਈਚਾਰਾ ਅੱਜ ਇੱਕ ਪਲੇਟਫਾਰਮ ਤੇ ਇਕੱਠਾ ਹੋਇਆ, ਇੱਕ ਸਟੇਜ ਤੇ ਇਕੱਠੇ ਆ।
ਜੀ
ਅਸੀਂ ਪਾਰਟੀ ਬਾਜੀ ਛੱਡ ਕੇ ਟੂਰਨਾਮੈਂਟ ਕਰ ਰਹੇ ਆ ਔਰ ਮੇਰੀ ਸੋਚ ਆ ਕਿ ਜੇ ਆਪਾਂ ਪੈ- ਨੌਜਵਾਨੀ ਅੱਗੇ ਲੈਣੀ ਆ ਤਾਂ ਆਪਾਂ ਨੂੰ ਇੱਕ ਇੱਕ ਪਲ- ਇਕੱਠਾ ਹੋਣਾ ਪੈਣਾ।
ਜੀ
ਜੇ ਆਪਾਂ ਇਕੱਠੇ ਹੋਵਾਂਗੇ, ਆਪਾਂ ਜੇ ਪਾਰਟੀ ਬਾਜੀ ਛੱਡਾਂਗੇ ਤਾਂ ਹੀ ਆਪਣਾ ਪਿੰਡ ਤਰੱਕੀ ਕਰੂਗਾ।
ਜੀ
ਇਸ ਕਰਕੇ ਦੇਖੋ, ਮੈਂ ਪਹਿਲੇ ਦਿਨ ਹੀ ਕਹਿ ਦਿੱਤਾ ਸੀ, ਮੈਂ ਅੱਜ ਵੀ ਕਹਿੰਦਾ ਕਿ ਇਕੱਠੇ ਹੋ ਕੇ ਚੱਲੋ, ਪਿੰਡ ਦਾ ਜੇ ਕੁਝ ਕਰਨਾ।
ਜੀ ਜੀ
ਜੇ ਆਪਾਂ ਧੜੇ ਬੰਦੇ ਵੰਡੇ ਗਏ, ਕੁਝ ਨਹੀਂ ਮਿਲਣਾ। ਲੀਡਰ ਸਭ ਇਕੱਠੇ ਆ, ਇੱਕ ਸਟੇਜ ਤੇ ਇਕੱਠੇ ਹੁੰਦੇ ਆ ਔਰ ਸਾਨੂੰ ਖੁਸ਼ੀ ਆ ਅੱਜ ਅਸੀਂ ਸਾਰੇ ਇੱਕ ਸਟੇਜ ਤੇ ਇਕੱਠੇ, ਭਾਈਚਾਰਾ ਇਕੱਠਾ ਹੋਇਆ ਇੱਕ ਸਟੇਜ ਤੇ।
ਜੀ।
ਅਸੀਂ ਪਾਰਟੀ ਬਾਜੀ ਖਤਮ ਕਰਕੇ ਇਕੱਠੇ ਹੋਏ ਆ ਔਰ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਵਧੀਆ ਕੰਮ ਕਰੋ।
ਜੀ
ਆਉਣ ਵਾਲੇ ਦਿਨਾਂ 'ਚ ਮੈਂ ਨੌਜਵਾਨਾਂ ਦੀ ਸਪੋਰਟਸ ਵੱਲੋਂ ਮਾ- ਮਦਦ ਕਰੂੰਗਾ ਔਰ ਮੇਰਾ ਸ਼ੌਂਕ ਆ, ਮੈਂ ਇੱਕ ਨੌਜਵਾਨ ਸਰਪੰਚ ਵੀ ਆ ਔਰ ਮੇਰੀ ਸੋਚ ਵੀ ਆ ਕਿ ਮੈਂ ਨੌਜਵਾਨਾਂ ਨੂੰ ਨਾਲ ਲੈ ਕੇ ਚੱਲਣਾ ਔਰ ਮੈਂ ਪਿੰਡ ਦੇ ਵਧੀਆ, ਤੁਸੀਂ ਇੱਕ ਸਾਲ ਦਾ ਸਮਾਂ ਦੇਖੋ, ਇੱਕ ਸਾਲ ਬਾਅਦ ਆਪਣੇ ਆਪ ਹੀ ਆਪਣਾ ਪਿੰਡ ਤਰੱਕੀ ਤੇ ਜਾਵੇਗਾ।
ਜੀ ਜੀ। ਜਿੱਥੇ ਮੌਜੂਦਾ ਸਰਪੰਚ ਤਾਜ ਪਰਮਿੰਦਰ ਸਿੰਘ ਸੋਨੂ ਖੜੇ ਨੇ, ਉੱਥੇ ਹੀ ਸਾਬਕਾ ਸਰਪੰਚ ਬਲਦੇਵ ਸਿੰਘ ਮੌਜੂਦ ਆ। ਸਰਪੰਚ ਸਾਹਿਬ, ਪਹਿਲਾਂ ਤਾਂ punjab singh channel ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਕਬੱਡੀ ਕੱਪ ਬਾਈ ਫਰਵਰੀ ਹੋ ਗਿਆ ਤਾਂ ਬਹੁਤ ਵਧੀਆ ਚੱਲ ਰਿਹਾ ਵਾ, ਉੱਥੇ ਹੀ ਹਜ਼ਾਰਾਂ ਦੇ ਹਿਸਾਬ ਨਾਲ ਲੋਕਾਂ ਦਾ ਇਕੱਠ ਦੇਖਣ ਨੂੰ ਮਿਲ ਰਿਹਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਅਸੀਂ ਤਾਂ ਇਹੀ ਪਹਿਲਾਂ ਵੀ ਅਪੀਲ ਕੀਤੀ, ਹੁਣ ਵੀ ਇਹੀ ਅਪੀਲ ਕਰਦੇ ਹਾਂ ਵੀ ਜਿੱਦਾਂ ਭਾਈਚਾਰੇ ਦਾ ਸਹਿਯੋਗ ਆ, ਐਦਾਂ ਹੀ ਸਹਿਯੋਗ ਚੱਲਦਾ ਰਹੇ ਤਾਂ ਵੱਡੇ ਪੱਧਰ ਤੇ ਨਿਕਲ ਜੂਗਾ।
ਜੀ ਜੀ ਹੂੰ
ਹੁਣ ਜਿੱਦਾਂ ਵਿੱਕੀ ਬਾਈ ਸੀਗਾ, ਅਸੀਂ ਇਹਨਾਂ ਨੂੰ ਇੱਕ ਫੋਨ ਹੀ ਕੀਤਾ, ਕਾਰਡ ਨਹੀਂ ਦੇ ਹੋਇਆ।
ਜੀ
ਸਾਡੇ ਦੇਖ ਲਓ, ਇੱਕ ਫੋਨ ਦੇ ਉੱਤੇ ਬਿੱਲੂ ਹੋ ਗਿਆ, ਸਾਰੇ ਨੌਜਵਾਨ ਯਾਰ ਇਹ ਯੂਥ ਨੇ ਅੱਗੇ ਕੱਢਣਾ।
ਜੀ
ਦੇਖੋ, ਪੰਜਾਬ ਨੂੰ ਯੂਥ ਨੇ ਅੱਗੇ ਕੱਢਣਾ। ਇੱਕ ਵਾਰ ਫੋਨ ਕੀਤਾ, ਸਾਰੇ ਭਾਈਚਾਰਾ ਪਹੁੰਚ ਗਿਆ।
ਜੀ
ਬੜਾ ਮਾਣ ਆ ਸਾਨੂੰ ਇਹਨਾਂ ਤੇ। ਦੇਖੋ ਸਾਰੇ ਭਾਈਚਾਰੇ ਨੂੰ, ਜੇ ਸਾਡਾ ਯੂਥ ਅੱਗੇ ਆ ਤਾਂ ਅਸੀਂ ਵੀ ਅੱਗੇ ਆ।
ਜੀ। ਤਾਂ ਉੱਥੇ ਤੁਹਾਨੂੰ ਦੱਸ ਦਿੰਦੇ ਆ ਕਿ ਜਿਵੇਂ ਕਿ ਦੇਖਿਆ ਕਿ ਸਾਬਕਾ ਸਰਪੰਚ ਬਲਦੇਵ ਸਿੰਘ, ਮੌਜੂਦਾ ਸਰਪੰਚ ਤਾਜ ਪਰਮਿੰਦਰ ਸਿੰਘ ਸੋਨੂ, ਤਾਂ ਉਸ ਤੋਂ ਬਾਅਦ ਫਿਰ ਦੱਸ ਦਿੰਦੇ ਆ ਕਿ ਸਾਬਕਾ ਸਰਪੰਚ ਕੁਲਦੀਪ ਸਿੰਘ ਵੀ ਸਾਡੇ ਨਾਲ ਮੌਜੂਦ ਆ। ਸਰਪੰਚ ਸਾਹਿਬ, ਮਨ ਦੇ ਵਿੱਚ ਰੋਸ ਨਹੀਂ ਹੈਗਾ ਕਿ ਮੇਰਾ ਨਾਂ ਨਹੀਂ ਲਿਆ ਗਿਆ?
ਤੇ ਕੋਈ ਨਹੀਂ, ਉਹ ਇਸ ਤਰ੍ਹਾਂ ਬੇਨਤੀ ਆ ਵੀ ਜਿਹੜਾ ਆਪਣੇ ਨਾ ਪਿੰਡ 'ਚ ਟੂਰਨਾਮੈਂਟ ਹੁੰਦੇ ਆ, ਉਹਦੇ ਨਾਲ ਨੌਜਵਾਨ ਜਿਹੜਾ ਨਸ਼ੇ ਤੋਂ ਪਿੱਛੇ ਹਟਦੇ ਆ, ਨੌ ਪਿੱਛੇ ਤੋਂ ਜ਼ੋਰ ਲਾਉਂਦੇ ਆ, ਆਪਣਾ ਸਿਹਤ ਬਣਾਉਂਦੇ ਆ, ਉਹਦੇ ਨਾਲ ਆਪਣੇ ਪਿੰਡ ਦੀ ਤਰੱਕੀ, ਇਲਾਕੇ ਦੀ ਤਰੱਕੀ ਇਹ ਬਹੁਤ ਵੱਡਾ ਵਾ।
ਜੀ। ਜੀ। ਜੀ।
ਜਿਵੇਂ ਹੁਣ ਪਾਰਲੀਆਂ ਬਾਹਰਲੀਆਂ ਕੰਟਰੀਆਂ ਨੇ ਅਪਰੋ ਦਵਾਈ ਜਾਂਦੀਆਂ, ਪਾਕਿਸਤਾਨ ਹੋਇਆ, ਉਹ ਕਹਿੰਦੇ ਵੀ ਇਹਨਾਂ ਦੇ ਜਿਹੜੇ ਨੌਜਵਾਨ ਇਹਨਾਂ ਨੂੰ ਖਤਮ ਕਰੀਏ।
ਜੀ
ਇਹ ਜਿਹੜਾ ਇਹ ਉਤਸ਼ਾਹ ਵਾ, ਇਹਦੇ ਨਾਲ ਆਪਾਂ ਨੂੰ ਪੂਰਾ ਉਤਸ਼ਾਹ ਮਿਲਦਾ ਵੀ ਆਪਣੇ ਜਿਹੜੇ ਬੱਚੇ ਆ ਇਹਨਾਂ ਨਸ਼ਿਆਂ ਤੋਂ ਪਰੇ ਰਹਿਣ ਤੇ ਆਪਾਂ ਉਹਨਾਂ ਦੇ ਮਗਰ ਲੱਗੇ ਔਰ ਆਪਣੇ ਇੱਕ ਮੁੱਠ ਕਰਕੇ ਆਪਾਂ ਨਸ਼ੇ ਨੂੰ ਪੰਜਾਬ ਚੋਂ ਕੱਢ ਦਈਏ।
ਜੀ ਹੂੰ ਜੀ। ਤਾਂ ਪਿੰਡ ਬੂਥਗੜ੍ਹ ਦੇ ਵਿੱਚ ਮੌਜੂਦ ਸੀ, ਜਿੱਥੇ ਹੀ ਅੱਜ ਬਾਈ ਫਰਵਰੀ ਆ, ਤਾਂ ਬਾਈ ਫਰਵਰੀ ਦਾ ਇਕੱਠ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਭਰਵਾਂ ਹੰਗਾਰਾ ਦੇਖਣ ਨੂੰ ਮਿਲ ਰਿਹਾ। ਉੱਥੇ ਹੀ ਗੱਲਬਾਤ ਕਰਦੇ ਆ, ਵਿਸ਼ੇਸ਼ ਤੌਰ ਤੇ ਇੱਕ ਗੱਲ ਕਹਿਣੀ ਪੈ ਰਹੀ ਆ ਕਿ ਕਬੱਡੀ ਕੱਪ ਕਰਵਾਉਣਾ ਇੱਕ ਬਹੁਤ ਹੀ ਵੱਡੀ ਗੱਲ ਆ ਔਰ ਕਬੱਡੀ ਕੱਪ ਦੇ ਵਿੱਚ ਕਰਵਾਉਣ ਦੇ ਵਿੱਚ ਉੱਥੇ ਹੀ ਈਰਖਾਬਾਜ਼ੀ ਛੱਡ ਕੇ ਇੱਕ ਸਟੇਜ ਤੇ, ਇੱਕ ਪਲੇਟਫਾਰਮ ਤੇ ਜਿਹੜਾ ਸਾਡਾ ਰਾਜਪੂਤ ਭਾਈਚਾਰਾ ਜਾਂ ਆਪਸ ਵਿੱਚ ਹੀ ਸਾਰੇ ਧੜੇਬਾਜ਼ੀਆਂ ਛੱਡ ਕੇ ਇੱਕ ਸਟੇਜ ਤੇ ਇਕੱਠੇ ਹੁੰਦੇ ਨੇ, ਤਾਂ ਉੱਥੇ ਹੀ ਮਨ ਦੇ ਵਿੱਚ ਖੁਸ਼ੀ ਹੁੰਦੀ ਆ ਤੇ ਨੌਜਵਾਨਾਂ ਦਾ ਵੀ ਕਿਤੇ ਨਾ ਕਿਤੇ ਭਰਵਾਂ ਹੰਗਾਰਾ ਮਿਲਦਾ ਵਾ। ਸੋ ਇਹ ਸੀ ਅੱਜ ਦੀ ਖਾਸ ਰਿਪੋਰਟ। ਇਸ ਦੇ ਨਾਲ ਹੀ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਸਾਥੀ ਕੈਮਰਾਮੈਨ ਅਰਜਨ ਸਿੰਘ ਦੇ ਨਾਲ ਸੋਨੀ ਬੂਥਗੜੀਆ ਰਿਪੋਰਟ, ਪਿੰਡ ਬੂਥਗੜ੍ਹ।